ਪਿਛਲੇ ਦਿਨੀ ਕਲਕੱਤਾ ਦੇ ਮੈਡੀਕਲ ਕਾਲਜ ਵਿੱਚ ਲੇਡੀ ਡਾਕਟਰ ਨਾ ਹੋਏ ਬਲਾਦਕਾਰ ਤੋਂ ਮਗਰੋਂ ਹੱਤਿਆ ਦਾ ਮਾਮਲਾ ਹੁਣ ਪੂਰੇ ਦੇਸ਼ ਵਿੱਚ ਗਰਮਾਉਂਦਾ ਜਾ ਰਿਹਾ ਹੈ ਇਸੇ ਨੂੰ ਲੈ ਕੇ ਅੱਜ ਆਈਐਮ ਦੇ ਡਾਕਟਰਾਂ ਵੱਲੋਂ ਪੂਰੇ ਦੇਸ਼ ਵਿੱਚ ਹੜਤਾਲ ਕੀਤੀ ਗਈ ਜਿਸ ਨੂੰ ਲੈ ਕੇ ਬਟਾਲਾ ਵਿੱਚ ਆਈਐਮ ਦੇ ਡਾਕਟਰਾਂ ਵੱਲੋਂ ਛਿੱਟੀ ਕੋਟ ਪਾ ਕੇ ਹੱਥਾਂ ਵਿੱਚ ਬੈਨਰ ਫੜ ਕੇ ਬਟਾਲਾ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਰੋਸ਼ ਮਾਰਚ ਕੱਢਿਆ ਗਿਆ ਇਸ ਮੌਕੇ ਬੋਲਦੇ ਹੋਏ ਡਾਕਟਰਾਂ ਨੇ ਕਿਹਾ ਕਿ ਲੇਡੀ ਡਾਕਟਰ ਕਿਤੇ ਵੀ ਸੁਰੱਖਿਤ ਨਹੀਂ ਹੈ ਸਭ ਤੋਂ ਪਹਿਲੇ ਤੇ ਜਿਸ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਹੱਤਿਆ ਕੀਤੀ ਗਈ ਉਸ ਦੇ ਦੋਸ਼ੀਆਂ ਨੂੰ ਜਲਦ ਫੜ ਕੇ ਸਜ਼ਾਵਾ ਦੇਣੀਆਂ ਚਾਹੀਦੀਆਂ ਹਨ ਹੋ ਸਕੇ ਤਾਂ ਇਹ ਜਿਹੇ ਦਰਿੰਦਿਆਂ ਨੂੰ ਜਨਤਕ ਤੌਰ ਤੇ ਚੌਂਕ 'ਚ ਖਿਲਾੜ ਕੇ ਸਜ਼ਾ ਦੇਣੀ ਚਾਹੀਦੀ ਹੈ ਦੂਸਰੇ ਪਾਸੇ ਲੇਡੀ ਡਾਕਟਰ ਨੇ ਬੋਲਦਿਆਂ ਕਿਹਾ ਕਿ ਲੇਡੀ ਡਾਕਟਰ ਓਪੀਡੀ ਦੇ ਵਿੱਚ ਸੇਫ ਨਹੀਂ ਹੈ ਇਹਨਾਂ ਦੀ ਸੁਰੱਖਿਆ ਦਾ ਧਿਆਨ ਰੱਖਣਾ ਚਾਹੀਦਾ ਹੈ ਔਰ ਜਲਦ ਤੋਂ ਜਲਦ ਜਿੰਨਾ ਲੋਕਾਂ ਨੇ ਬਲਾਤਕਾਰ ਕਰਨ ਮਗਰੋਂ ਡਾਕਟਰ ਦੀ ਹੱਤਿਆ ਕੀਤੀ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਕਿਉਂਕਿ ਲੱਗਦਾ ਹੈ ਕਿ ਕਲਕੱਤਾ ਦੀ ਸਰਕਾਰ ਵੀ ਇਹਨਾਂ ਦੋਸ਼ੀਆਂ ਦੇ ਨਾਲ ਰਲੀ ਹੋਈ ਹੈ ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਨਾਲ ਅਖਿਲ ਮੋਲੋਤਰਾ ਦੀ ਵਿਸ਼ੇਸ਼ ਰਿਪੋਰਟ ਪਬਲਿਕ ਕਲਚਰ న్యూਸ ਚੈਨਲ ਪਟਾਲਾ ਰੇਪ ਐਂਡ ਮਰਡਰ ਹੋਇਆ ਉਹਦੇ ਪ੍ਰੋਟੈਸਟ ਵਿੱਚ ਸਾਰੇ ਆਈਐਮਐਨ ਦੀ ਕਾਲ ਤੇ ਬਟਾਲੇ ਦੇ ਸਾਰੇ ਆਈਐਮਐਨ ਦੇ ਡਾਕਟਰਸ ਇਕੱਠੇ ਹੋਏ ਆਂ ਔਰ ਸਾਡੀ ਮਾਰਚ ਚੱਲ ਰਹੀ ਹੈ ਅਸੀਂ ਸੋਸਾਇਟੀ ਨੂੰ ਅਵੇਅਰ ਕਰ ਰਹੇ ਆ ਕਿ ਜੇ ਸਾਡੀਆਂ ਓਪੀਡੀਜ਼ ਅੱਜ ਬੰਦ ਹੈ ਤਾਂ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ ਤੇ ਜਿਹੜੀਆਂ ਓਪੀਡੀਜ਼ ਬੰਦ ਹੈ ਉਹ ਸਾਡੀ ਪ੍ਰੋਟੈਸਟ ਹੈ ਕਿ ਉਹ ਜਿਹੜੇ ਰੇਪਿਸਟ ਹੈ ਉਹ ਪਕੜੇ ਜਾਣ ਔਰ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਏ ਦੱਸੋ ਕਿੰਨਾ ਪੀਸ ਪਿਓ ਸਰਕਾਰ ਦੀ ਆਜ ਲੈਡੀਸ ਸਾਹਿਬ ਲੇਡੀਜ਼ ਬਹੁਤ ਅਨਸਿਕਿਓਰ ਫੀਲ ਕਰਦੇ ਆ ਥਿਸ ਇਜ਼ ਥਿਸ ਇਜ਼ ਮਰਡਰ ਐਂਡ ਰੇਪ ਪਰ ਆਦਰਵਾਇਜ਼ men handled ਲੇਡੀਜ਼ ਇ ਕੋਈ ਵੀ ਮੇਰੇ ਖਿਆਲ ਨਾਲ ਪੇਸ਼ੈਂਟ ਦਾ ਰਿਲੇਟਿਵ ਆ ਕੇ ਉੱਚਾ ਵੀ ਬੋਲੇਗਾ ਨਾ ਉਹ ਡਰ ਜਾਂਦੀਆਂ ਨੇ ਅਸੀਂ ਚਾਹੁੰਦੇ ਆ ਇਹ ਚੀਜ਼ ਨੂੰ ਐਲੀਮੀਨੇਟ ਕੀਤਾ ਜਾਏ ਵੀ ਸ਼ੁਡ ਫੀਲ ਸਿਕਯੂਰ ਕਿ ਅਸੀਂ ਸਿਕਿਉਰਟੀ ਫੀਲ ਕਰੀਏ ਤੇ ਆਰਾਮ ਨਾਲ ਅਸੀਂ ਕੰਮ ਕਰ ਸਕੀਏ ਤੁਹਾਨੂੰ ਕੀ ਲੱਗਦਾ ਕਿ ਜਦੋਂ ਅਜਿਹੇ ਘਟਨਾਵਾਂ ਹੁੰਦੀਆਂ ਨੇ ਇਹਦੇ ਵਿੱਚ ਕਿਤੇ ਨਾ ਕਿਤੇ ਇਹਦੇ ਸ਼ਰਾਰਤੀ ਅਨੁਸਾਰ ਜੇ ਸਮਾਜ ਬੁਧੀ ਅਨੁਸਾਰ ਨੇ ਉਹ ਇਹੋ ਜਿਹੀ ਘਟਨਾਵਾਂ ਨੂੰ ਅੰਜਾਮ ਦਿੰਦੇ ਕਿਉਂ ਲੱਗਦਾ ਕਿ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਜਾਂ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਇਹ ਤਾਂ ਦੇਖੋ ਜੀ ਸਾਹਮਣੇ ਪਰਦਾਖਹੀ ਹੈ ਵੀ ਸਭ ਕੁਝ ਹੋਣ ਦੇ ਬਾਵਜੂਦ ਵੀ ਬੰਦੇ ਫੜੇ ਨਹੀਂ ਜਾਂਦੇ ਜਾਂ ਉਹਨਾਂ ਦਾ ਪ੍ਰੋਸੈਸ ਡਿਲੇ ਹੋ ਜਾਂਦਾ ਉਹਨਾਂ ਦੀ ਮਤਲਬ ਇਨੀਸ਼ੀਅਲ ਐਫ ਆਰ ਦੇ ਕਵਰੀਂ ਬੜੀ ਦੇਰ ਹੋ ਜਾਂਦੀ ਹੈ ਅਸੀਂ ਚਾਹੁੰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਇਹਨੂੰ ਇਹਨਾਂ ਪ੍ਰੋਸੈਸ ਲੈੰਦਾ ਜਾਏ ਤੇ ਡੀਡੀ ਡਾਕਟਰ ਨੂੰ ਖਾਸ ਕਰਕੇ ਸਾਰੇ ਸਾਰੇ ਡਾਕਟਰ ਬਰਾਦਰ ਨੂੰ ਪੂਰੀ ਪ੍ਰੋਟੈਕਸ਼ਨ ਪੂਰੀ ਸਖਸ਼ਾ ਦਿੱਤੀ ਜਿਹੜੇ ਥੈਂਕ ਯੂ ਆ ਨਾ ਅੱਜ ਵੀ ਮਾਰਚ ਕੀਤਾ ਗਿਆ ਇਹ ਕਿਥੋਂ ਲੈ ਕੇ ਕਿਥੋਂ ਤੱਕ ਮਾਰਚ ਕੀਤਾ ਗਿਆ ਅਸੀਂ ਗਾਂਧੀ ਚੌਂਕ ਤੋਂ ਲੈ ਕੇ ਹਸਰੀ ਦੇ ਪੁਲ ਤੱਕ ਸ਼ਹਿਰ ਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇਹ ਪ੍ਰੋਟੈਸਟ ਕੀਤਾ ਕਿ ਲੱਗਦਾ ਕਿਸ ਤਰ੍ਹਾਂ ਦੀ ਸੁਰੱਖਿਆ ਸਮਝ ਦੇ ਉਪਰੋਂ ਮਿਲਣੀ ਚਾਹੀਦੀ ਹੈ ਦੇਖੋ ਜਦੋਂ ਡਿਊਟੀ ਦੇ ਰਿਹਾ ਡਾਕਟਰ ਆਪਣੇ ਘਰ ਪਰਿਵਾਰ ਛੱਡ ਕੇ ਤੇ ਉਹਦੇ ਵਿੱਚ ਉਹਨਾਂ ਦਾ ਕਿਸੇ ਕਿਸਮ ਦਾ ਪੁਲਿਸੀ ਦਾ ਨਾਤੀ ਜਾਂ ਪੁਲਿਸ ਚੌਕੀ ਜਾਂ ਪੁਲਿਸ ਪੋਸਟ ਹੋਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੀ ਜਿਹੜੀ ਅਨਸਵਭਾਵਿਕ ਟਾ ਜਿਹੜੀ ਉਹ ਤੋਂ ਰੋਕਿਆ ਜਾ ਸਕੇ ਡਾਕਟਰ ਲਖਵੀਰ ਸਿੰਘ ਪਾਗਵਾਲੀਆ ਅੱਜ ਜਿਹੜਾ ਅੱਜ ਸਾਡੇ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ ਆਈਐਮਈ ਵੱਲੋਂ ਉਹਦੇ ਸਬੰਧ ਦੇ ਵਿੱਚ ਅਸੀਂ ਰੋਸ ਮਾਰਚ ਕੀਤਾ ਅੱਜ ਜਿਹਦੇ ਵਿੱਚ ਅਸੀਂ ਉਹ ਆਰਜੀ ਮੈਡੀਕਲ ਕਾਲਜ ਜਿਹੜੀ ਲੇਡੀ ਡਾਕਟਰ ਨਾਈਟ ਡਿਊਟੀ ਦੇ ਉੱਪਰ ਕੰਮ ਕਰ ਰਹੀ ਸੀ ਉਹਦਾ ਬਲਾਤਕਾਰ ਕਰਕੇ ਹੱਤਿਆ ਕਰ ਦਿੱਤੀ ਗਰੀ ਬੜੀ ਬੇਰਹਿਮੀ ਦੇ ਨਾਲ ਤੇ ਇਸ ਇਸ ਸਬੰਧ ਦੇ ਵਿੱਚ ਤਾਂ ਕਿ ਡਾਕਟਰਾਂ ਨੂੰ ਖਾਸ ਕਰਕੇ ਲੇਡੀ ਡਾਕਟਰਾਂ ਦੀ ਜਿਹੜੀ ਸੁਰੱਖਿਆ ਵਾ ਉਹ ਸਰਕਾਰ ਖਾਸ ਧਿਆਨ ਦੇਵੇ ਤਾਂ ਉਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀ ਜਾਣ ਕਿਉਂਕਿ ਉਹਦੇ ਪ੍ਰੋਟੈਸਟ ਦੇ ਵਿੱਚ ਜਿਹੜੇ ਡਾਕਟਰ ਕਰ ਰਹੇ ਸੀ ਹੜਤਾਲ ਜਾਂ ਰੈਲੀ ਕਰ ਰਹੇ ਸੀ ਉਹਨਾਂ ਤੇ ਵੀ ਬਹੁਤ ਤਸ਼ੱਦਦ ਹੋਇਆ ਉੱਥੇ ਗੁੰਡਾਗਰ ਦੇ ਇਕੱਠੇ ਹੋ ਕੇ ਗੁੰਡਾ ਅਨਸਰ ਤੇ ਉਹਨਾਂ ਨੇ ਉਹਨਾਂ ਤੇ ਅਟੈਕ ਕਰਤਾ ਉਹਨਾਂ ਨੇ ਦੌੜ-ਦੌੜ ਕੇ ਆਪਣੀਆਂ ਜਾਨਾਂ ਬਚਾਈਆਂ ਤੋਂ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਵੇਂ ਸਰਕਾਰ ਉੱਥੋਂ ਦੀ ਜਿਹੜੀ ਹੈ ਉਹਦਾ ਹੱਥ ਆ ਇਹਦੇ ਵਿੱਚ ਵੈਸਟ ਬੰਗਾਲ ਦੀ ਸਰਕਾਰ ਦਾ ਤੇ ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਪਬਲਿਕ ਦੇ ਵਿੱਚ ਕਰਕੇ ਭਾਵੇਂ ਕਿ ਜਿਹੜੀਆਂ ਸੰਸਥਾਵਾਂ ਹੈਗੀਆਂ ਹਿਊਮਨ ਰਾਈਟਸ ਉਹਨਾਂ ਕੋ ਥੋੜੀ ਬਹੁਤ ਢਿੱਲ ਲੈ ਕੇ ਤੇ ਉਹਨਾਂ ਨੂੰ ਪਬਲੀਕਲੀ ਜਿਹੜਾ ਵਾ ਪਨਿਸ਼ਮੈਂਟ ਦਿੱਤੀ ਜਾਏ ਸਖਤ ਤੋਂ ਸਖਤ ਤਾਂ ਕਿ ਹੋਰ ਲੋਕਾਂ ਨੂੰ ਇਹ ਸਬਕ ਮਿਲ ਸਕੇ ਥੈਂਕ ਯੂ